ਹਾਂਜੀ ਬਾਈ ਜੀ, ਇੱਥੇ ਇੱਕ ਵੀਰ ਖੜਾ ਆਪਣਾ ਬਾਈ ਸਟਾਲ ਲਾ ਕੇ, ਪੰਜਾਬੀ ਭਰਾ ਆਪਣਾ। ਉਹ ਬਾਈ ਵੇਚ ਰਿਹਾ ਬਾਈ ਜੀ ਕੁਲਚਾ, burger, bread, bread roll, sandwich, spring roll, momos, French fry, jalebi ਤੇ ਪਕੌੜੇ ਵੀਰੇ। ਬਾਈ ਜੀ ਆਪਣਾ ਪੰਜਾਬੀ ਭਰਾ ਦੇਖੋ, ਸਭ ਤੋਂ ਵੱਡੀ ਤਾਂ ਗੱਲ ਖੁਸ਼ੀ ਦੀ ਇਹ ਹੈ ਕਿ ਜੋ ਸਾਡੇ ਪੰਜਾਬੀ ਭਰਾ ਉਹ ਇਸ ਪਾਸੇ ਕੰਮ ਨੂੰ ਤੁਰ ਪਿਆ, ਕਿਉਂਕਿ ਜਿੰਨਾ ਵੀ ਪਹਿਲਾਂ ਸਾਡੇ ਬਾਜ਼ਾਰਾਂ ਦੇ ਵਿੱਚ ਫਾਸਟ ਫੂਡ ਦਾ ਕੰਮ ਸੀ, ਉਹਦੇ ਉੱਪਰ ਸਾਰਾ ਪ੍ਰਵਾਸੀਆਂ ਦਾ ਕਬਜ਼ਾ ਸੀ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਕੰਮਾਂ ਨੂੰ ਹੁਣ ਸਾਡੇ ਪ੍ਰਵਾ ਪੰਜਾਬੀ ਭਰਾ ਵੀ ਕਰਨ ਲੱਗ ਪਏ ਆ। ਤੁਸੀਂ ਦੇਖੋ ਗੁਰਸਿੱਖ ਭਰਾ ਜੀ, ਔਰ ਬਹੁਤ ਸਫਾਈ ਨਾਲ ਕੰਮ ਕਰਦੇ ਬਾਈ ਜੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਤੰਬਾਕੂ ਗੁਟਕੇ ਵਾਲੇ ਹੱਥਾਂ ਦੇ ਨਾਲ ਹੀ ਜੋ ਸਾਨੂੰ ਸਮਾਨ ਬਣਾ ਕੇ ਦਿੱਤਾ ਜਾਂਦਾ, ਉਹ ਤੋਂ ਸਾਡਾ ਖਹਿੜਾ ਛੁੱਟ ਗਿਆ, ਕਿਉਂਕਿ ਸਾਡੇ ਭਰਾ ਆਪਣਾ ਕੰਮ ਕਰਨ ਲੱਗੇ। ਸੋ ਬਾਈ ਜੀ, ਪੰਜਾਬੀ ਭਰਾਵਾਂ ਨੂੰ ਸਪੋਰਟ ਕਰਿਆ ਕਰੋ, ਇਹਨਾਂ ਕੋਲੋਂ ਚੀਜ਼ ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਚੀਜ਼ ਤਾਂ ਆਪਾਂ ਬਾਈ ਜੀ ਲੈਣੀ ਹੁੰਦੀ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਇਹਨਾਂ ਕੋਲ ਕੋਈ ਨਹੀਂ ਹੁੰਦਾ ਤੇ ਪ੍ਰਵਾਸੀਆਂ ਦੇ ਕੋਲ ਲਾਈਨਾਂ ਲੱਗੀਆਂ ਹੁੰਦੀਆਂ। ਸੋ ਆਪਣੇ ਭਰਾਵਾਂ ਨੂੰ ਬਾਈ ਜੀ ਤੁਸੀਂ ਸਪੋਰਟ ਕਰੋ ਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰੋ। ਬਾਈ ਦਾ ਨੰਬਰ ਦੇ ਰੱਖਿਆ, ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।